Punjab ਦੇ ਵਿੱਚ ਪੰਚਾਇਤੀ ਚੋਣਾਂ ਦੀ ਨਾਮਜ਼ਦਗੀ ਦਾ ਅੱਜ ਆਖਰੀ ਦਿਨ ਸੀ ਔਰ ਆਖਰੀ ਦਿਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਦ ਜਿਹੜਾ ਹੈ ਉਹ State Election Commission ਨੂੰ ਮਿਲਿਆ। ਕਈ ਤਰ੍ਹਾਂ ਦੇ ਸੰਗੀਨ ਐਲੀਗੇਸ਼ਨ ਲਾਏ ਗਏ ਨੇ। ਅਰਸ਼ਦੀਪ ਕਲੇਰ ਸਾਡੇ ਨਾਲ ਨੇ, ਗੱਲਬਾਤ ਕਰਨੇ। ਕਲੇਰ ਸਾਹਿਬ, ਅੱਜ ਨਾਮਜ਼ਦਗੀ ਦਾ ਆਖਰੀ ਦਿਨ ਸੀ, ਕੀ ਕੁਝ ਹੋਇਆ ਪੰਜਾਬ ਦੇ ਵਿੱਚ? ਕਿਉਂਕਿ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਫ੍ਰੀ ਐਂਡ ਫੇਅਰ ਮਾਹੌਲ ਦੇ ਵਿੱਚ ਆ ਚੋਣ ਹੋਏ, ਆ ਸਰਕਾਰ ਦੀ ਮਨਸ਼ਾ ਹੈ।
ਦੇਖੋ, ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਨੇ, ਆਮ ਆਦਮੀ ਪਾਰਟੀ ਦੀ ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਸਾਰਾ ਸਿਸਟਮ ਹੀ ਹਾਈਜੈਕ ਕਰ ਲਿਆ। ਸੋ ਮੈਂ ਤਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਫਿਰ ਤੁਸੀਂ ਚੋਣਾਂ ਕਰਾਓ ਹੀ ਨਾ, ਤੁਸੀਂ ਸਿੱਧੇ ਸਰਕਾਰੀ ਬੰਦੇ ਨਾਮਜ਼ਦ ਕਰ ਦਿਓ, ਕਿਉਂਕਿ ਜੋ ਅੱਜ ਮਜੀਠਾ ਦੇ ਵਿੱਚ ਹੋਇਆ, ਜੋ ਜਲਾਲਾਬਾਦ ਦੇ ਵਿੱਚ ਹੋਇਆ, ਜੋ ਮੋਗੇ ਦੇ ਵਿੱਚ ਹੋਇਆ, ਜਿੱਥੇ ਵਿਰੋਧੀ ਧਿਰ ਦੇ ਉਮੀਦਵਾਰਾਂ ਦੇ ਕਾਗਜ਼ ਹੀ ਫੜ ਕੇ ਪਾੜ ਦਿੱਤੇ ਗਏ, ਕੁੱਟਿਆ ਗਿਆ, ਨੋਮੀਨੇਸ਼ਨ ਹੀ ਨਹੀਂ ਫਾਈਲ ਕਰਨ ਦਿੱਤਾ, ਤਾਂ ਕੀ ਇਹ ਫ੍ਰੀ ਤੇ ਫੇਅਰ ਇਲੈਕਸ਼ਨ ਪ੍ਰੋਸੈਸ ਹੈ? ਔਰ ਅਸੀਂ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਨੀਚੇ ਹਦਾਇਤਾਂ ਜਾਰੀ ਕਰਨ, ਕਿਉਂਕਿ ਜਿਸ ਤਰੀਕੇ ਦਾ ਤਾਂਡਵ ਅੱਜ ਨੀਚੇ ਅਫਸਰਾਂ ਨੇ ਸਰਕਾਰ ਦੇ ਕਹਿਣ ਤੇ ਕੀਤਾ, ਇੱਥੋਂ ਤਾਂ ਇੱਕ ਗੱਲ ਸਪਸ਼ਟ ਹੋ ਗਈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਲੈਕਸ਼ਨ ਕਰਾਉਣਾ ਹੀ ਨਹੀਂ ਚਾਹੁੰਦੀ। ਇਹ ਤਾਂ ਸਿਰਫ ਥੋਪਣਾ ਚਾਹੁੰਦੀ ਹੈ ਆਪਣੇ ਸਰਪੰਚ, ਤਾਂ ਕਿ ਕੋਈ ਨੋਮੀਨੇਸ਼ਨ ਹੀ ਨਾ ਭਰ ਸਕੇ। ਤੇ ਜਿਹੜੇ ਸਰਕਾਰੀ ਬੰਦੇ ਜਿਨ੍ਹਾਂ ਨੂੰ ਪਿੱਛੇ ਤਾਕੀਆਂ ਚੋਂ ਅੱਜ ਫੋਟੋਆਂ ਜਾਰੀ ਕੀਤੀਆਂ ਕਿ ਬਾਹਰ ਤਾਂ ਹਜ਼ਾਰਾਂ ਲੋਕਾਂ ਦਾ ਹਜੂਮ ਹੈ ਜਿਨ੍ਹਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਤੇ ਜਿਹੜੇ ਸੱਤਾ ਧਿਰ ਦੇ ਉਮੀਦਵਾਰ ਉਹਨਾਂ ਨੂੰ ਪਿੱਛੇ ਤਾਕੀਆਂ ਚੋਂ, ਖਿੜਕੀਆਂ ਚੋਂ ਅੰਦਰ ਵਾੜ ਕੇ ਉਹਨਾਂ ਦੇ ਨੋਮੀਨੇਸ਼ਨ ਕਰਾਏ ਜਾ ਰਹੇ ਨੇ। ਸੋ ਅੱਜ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਇੱਕ ਤਾਂ ਜਿਹੜੀ ਸਾਡੀ ਬੇਨਤੀ ਸੀ ਕਿ ਜਿੰਨੇ ਲੋਕ ਗਿਆਰਾਂ ਵਜੇ ਤਿੰਨ ਵਜੇ ਤੱਕ ਲਾਈਨਾਂ ਦੇ ਵਿੱਚ ਖੜੇ ਨੇ, ਉਹ ਹਦਾਇਤਾਂ ਜਾਰੀ ਇਹਨਾਂ ਨੇ ਕਰ ਦਿੱਤੀਆਂ ਨੇ ਕਿ ਭਾਈ ਚਾਹੇ ਅੱਧੀ ਰਾਤ ਹੋ ਜੇ, ਸਭ ਦੇ ਨੋਮੀਨੇਸ਼ਨ ਲਏ ਜਾਣਗੇ। ਦੂਜਾ, ਜਿਹੜੇ ਅਫਸਰਾਂ ਨੇ, ਜਿਨ੍ਹਾਂ ਨੇ, ਕਿਉਂਕਿ ਇੱਕ ਮਹਿਲਾ ਨੇ ਇਲਜ਼ਾਮ ਲਗਾਏ ਨੇ ਕਿ ਭਾਈ ਉਹਦੇ ਪੁਲਿਸ ਅਫਸਰਾਂ ਨੇ ਫੜ ਕੇ ਕਾਗਜ਼ ਫਾੜੇ ਨੇ, ਸੋ ਐਸੇ ਜਿਹੜੇ ਅਫਸਰ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏ ਔਰ ਘੱਟੋ ਘੱਟ ਇਹ ਜਿਹੜਾ ਨੋਮੀਨੇਸ਼ਨ ਦਾ ਪ੍ਰੋਸੈਸ ਹੈ ਇਹਦੀ ਮਿਆਦ ਵਧਾਈ ਜਾਏ, ਕਿਉਂਕਿ ਇਸ ਤਰੀਕੇ ਦੇ ਨਾਲ, ਕਿਉਂਕਿ ਇਹ ਜਿਹੜੀ ਪੰਚਾਇਤ ਦੀ ਇਲੈਕਸ਼ਨ ਹੈ ਇਹ ਨੀਂਹ ਹੈ ਡੈਮੋਕ੍ਰੇਸੀ ਦੀ। ਅਗਰ ਇਸ ਨੀਂਹ ਨੂੰ ਹੀ ਤੁਸੀਂ ਹਿਲਾ ਦਿਓਗੇ ਤਾਂ ਇਹ ਜਿਹੜੇ ਸਾਡਾ ਇਹ ਜਿਹੜਾ ਇੱਕ ਮੰਦਰ ਹੈ ਡੈਮੋਕ੍ਰੇਸੀ ਦਾ, ਇਹ ਫਿਰ ਇਹਦੀ ਇਹ ਖੜ ਨਹੀਂ ਪਾਏਗਾ। ਸੋ ਪੰਜਾਬ ਸਰਕਾਰ ਇਸ ਪਾਸੇ ਨੂੰ ਧਿਆਨ ਦੇਵੇ।
ਲੇਕਿਨ ਕਲੇਰ ਸਾਹਿਬ, ਸਰਕਾਰ ਸਰਕਾਰ ਜਿਹੜੀ ਕਹਿ ਰਹੀ ਸੀ ਕਿ ਇਸ ਚੋਣਾਂ ਤੋਂ ਪਹਿਲਾਂ ਕਲੀਅਰ ਕਰ ਦਿੱਤਾ ਗਿਆ ਸੀ ਰਾਜਨੀਤੀ ਦਾ ਅਖਾੜਾ ਨਾ ਬਣਨ, ਸਿੰਬਲ ਤੇ ਚੋਣ ਨਹੀਂ ਹੋਣਗੀਆਂ, ਇਸ ਤਰ੍ਹਾਂ ਦਾ ਇੱਕ ਮਤਾ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਵੀ ਆਇਆ ਸੀ, ਜਿਸ ਨੂੰ ਰਾਜਪਾਲ ਸਾਹਿਬ ਵੀ ਮਨਜ਼ੂਰੀ ਦਿੰਦੇ ਹੋਏ ਨਜ਼ਰ ਆਏ ਸੀ। ਫਿਰ ਰਾਜਨੀਤੀ ਅਖਾੜਾ ਕਿਉਂ, ਕਿੱਥੇ ਕਲੈਸ਼ ਹੋ ਰਿਹਾ? ਕਿਉਂਕਿ ਅਗਰ ਸਰਕਾਰ ਦੇ ਨੁਮਾਇੰਦੇ ਨਾਲ ਗੱਲ ਕਰੀਏ, ਉਹ ਕਹਿੰਦੇ ਰਿਵਾਇਤਾਂ ਚੱਲੀਆਂ ਹੋਈਆਂ ਨੇ ਔਰ ਕਾਂਗਰਸ ਔਰ ਅਕਾਲੀਆਂ ਨੇ ਆਹ ਰਿਵਾਇਤਾਂ ਜਿਹੜੀਆਂ ਨੇ ਸ਼ੁਰੂ ਕੀਤੀਆਂ ਸੀ ਕਿ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਸਿਆਸੀ ਅਖਾੜਾ ਬਣਨ।
ਮੈਂ ਅੱਜ ਚੈਲੰਜ ਕਰਦਾ ਤੁਹਾਡੇ ਮਾਧਿਅਮ ਦੇ ਨਾਲ ਕਿ ਸ਼੍ਰੋਮਣੀ ਅਕਾਲੀ ਦਲ ਦੀ ਦਸ ਸਾਲ ਦੀ ਸਰਕਾਰ, ਉਸ ਤੋਂ ਬਾਅਦ ਵਾਲੀਆਂ ਸਰਕਾਰਾਂ ਵੀ, ਕਿਸੇ ਨੇ ਦੇਖਿਆ ਸੀ ਕਿ ਨੋਮੀਨੇਸ਼ਨਾਂ ਦੇ ਕਾਗਜ਼ ਫਾੜ ਕੇ ਅੱਧਾ ਜਿੱਦਾਂ ਡੀਜੇ ਤੇ ਨੋਟ ਉਡਾਈ ਦੇ ਨੇ ਸਿੱਟੇ ਜਾਣ? ਇਹ ਤਾਂ ਪੰਜਾਬ ਨੇ ਕਦੇ ਨਹੀਂ ਦੇਖਿਆ। ਨੋਮੀਨੇਸ਼ਨਾਂ ਤੱਕ ਫਾਈਲ ਨਹੀਂ ਕਰਨ ਦਿੱਤੀਆਂ ਜਾ ਰਹੀਆਂ। ਔਰ ਸਰਕਾਰ ਦੀ ਪ੍ਰਾਪਤੀ ਹੈ ਕੀ ਹੈ? ਤੁਸੀਂ ਕਹਿੰਦੇ ਹੋ ਜੀ ਅਸੀਂ ਇਹ ਚੋਣ ਨਿਸ਼ਾਨ ਖਤਮ ਕਰਤਾ। ਮੈਨੂੰ ਦੱਸੋ ਜੀ, ਪੰਜਾਬ 'ਚ ਪੰਚਾਇਤਾਂ ਦੀਆਂ ਚੋਣਾਂ ਕਦੋਂ ਚੋਣ ਨਿਸ਼ਾਨ ਤੇ ਹੋਈਆਂ? ਦਸ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ, ਕਦੇ ਚੋਣ ਨਿਸ਼ਾਨ ਤੇ ਹੋਈਆਂ ਨੇ?
ਉਹ ਤੋਂ ਬਾਅਦ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਕਦੇ ਚੋਣ ਨਿਸ਼ਾਨ ਤੇ ਹੋਈਆਂ ਨੇ? ਇਹ ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਪੰਚਾਇਤ ਦੇ ਆਪਦੇ ਮਸਲੇ ਨੇ, ਪਿੰਡਾਂ ਦੇ ਮਸਲਿਆਂ ਤੇ ਚੋਣਾਂ ਹੁੰਦੀਆਂ, ਭਾਈਚਾਰਕ ਚੋਣਾਂ ਨੇ, ਸਰਕਾਰਾਂ ਨਾਲ ਬਾਹਲਾ ਕੋਈ ਸਰੋਕਾਰ ਨਹੀਂ ਰਿਹਾ। ਇਹ ਤਾਂ ਇਸ ਵਾਰ ਪਹਿਲੀ ਵਾਰ ਹੋਇਆ ਕਿਉਂਕਿ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਅਸੀਂ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰ ਸਕੇ, ਪਿੰਡਾਂ ਦੇ ਵਿੱਚ ਵਿਰੋਧ ਬਹੁਤ ਹੈ, ਇਸ ਲਈ ਚੋਣਾਂ ਹੀ ਨਾ ਕਰਾਓ। ਜਿਹੜੇ ਆਪਦੇ ਉਮੀਦਵਾਰ ਨੇ, ਜਿਹੜੇ ਆਪਦੇ ਚਹੇਤੇ ਨੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਥੋਪਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਉਹ ਬੇਨਕਾਬ ਹੋ ਰਹੀਆਂ ਨੇ। ਸੋ ਅਸੀਂ ਬੇਨਤੀ ਕੀਤੀ ਹੈ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਕਿ ਇਹਦੀਆਂ ਸਖਤ ਹਦਾਇਤਾਂ ਜਾਰੀ ਕੀਤੀਆਂ ਜਾਣ। ਜਿਹੜੇ ਅਫਸਰਾਂ ਨੇ ਨੀਚੇ, ਕਿਉਂਕਿ ਇੱਕ ਮਹਿਲਾ ਨੇ ਇਲਜ਼ਾਮ ਲਗਾਇਆ ਕਿ ਉਹਦੇ ਕਾਗਜ਼ ਫੜ ਕੇ ਪਾੜ ਦਿੱਤੇ ਗਏ, ਹੋਰ ਜਗ੍ਹਾ ਤੇ ਜਿੱਥੇ ਧੱਕੇਸ਼ਾਹੀਆਂ ਹੋ ਰਹੀਆਂ, ਉਮੀਦਵਾਰਾਂ ਨੂੰ ਕਾਗਜ਼ ਨਹੀਂ ਦਾਖਲ ਕਰਨ ਦਿੱਤੇ ਜਾ ਰਹੇ, ਉਹ ਅਫਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਜਿਹੜੇ ਲੋਕ ਤਿੰਨ ਵਜੇ ਤੱਕ ਲਾਈਨਾਂ ਦੇ ਵਿੱਚ ਖੜੇ ਨੇ, ਚਾਹੇ ਅੱਧੀ ਰਾਤ ਹੋ ਜੇ, ਇਹਨਾਂ ਨੇ ਉਹ ਡਾਇਰੈਕਸ਼ਨ ਜਾਰੀ ਹੁਣ ਕਰ ਦਿੱਤੀ ਹੈ, ਉਹਨਾਂ ਦੇ ਨੋਮੀਨੇਸ਼ਨ ਪੇਪਰ ਐਕਸੈਪਟ ਕੀਤੇ ਜਾਣ। ਔਰ ਜਿੱਥੇ ਜਿੱਦਾਂ ਮੋਗਾ, ਜਲਾਲਾਬਾਦ, ਗੁਰੂ ਹਰਸਹਾਏ, ਮਜੀਠੇ, ਜਿੱਥੇ ਬਹੁਤ ਜ਼ਿਆਦਾ ਧੱਕਾ ਹੋਇਆ, ਜਿੱਥੇ ਲੋਕਾਂ ਦੇ ਕਾਗਜ਼ ਹੀ ਫੜ ਕੇ ਤੁਸੀਂ ਸੜਕਾਂ ਤੇ ਖਿਲਾਰ ਤੇ ਫੜ ਕੇ, ਉੱਥੇ ਨੋਮੀਨੇਸ਼ਨ ਦੀ ਡੇਟ ਐਕਸਟੈਂਡ ਕੀਤੀ ਜਾਵੇ, ਸਾਰੇ ਪੰਜਾਬ 'ਚ ਹੀ ਐਕਸਟੈਂਡ ਕਰ ਦਿਓ, ਤਾਂ ਕਿ ਘੱਟੋ ਘੱਟ ਲੋਕਾਂ ਨੂੰ ਆਪਣਾ ਜਮਹੂਰੀ ਹੱਕ ਹੈ ਜਿਹੜਾ, ਉਹਦਾ ਇਸਤੇਮਾਲ ਕਰਨ ਦਾ ਮੌਕਾ ਤਾਂ ਦਿਓ।
ਅੱਗੇ ਦੀ ਰਣਨੀਤੀ ਕੀ ਹੈ?
ਅੱਗੇ ਦੀ ਰਣਨੀਤੀ ਜੀ, ਅਗਰ ਜੋ ਸਾਨੂੰ ਆਸ ਹੈ ਕਿ ਮੁੱਖ ਚੋਣ ਕਮਿਸ਼ਨਰ ਸਾਹਿਬ ਨੇ ਜੋ ਵਾਅਦੇ ਕੀਤੇ ਨੇ ਜਾਂ ਇੱਕ ਫ੍ਰੀ ਤੇ ਫੇਅਰ ਇਲੈਕਸ਼ਨ ਪ੍ਰੋਸੈਸ ਕਰਾਉਣਾ ਜੋ ਜ਼ਿੰਮੇਵਾਰੀ ਹੈ, ਉਹਨੂੰ ਉਹ ਨਿਭਾਉਣਗੇ। ਉਹ ਪਹਿਲਾਂ ਵੀ ਬਹੁਤ ਚੰਗਾ ਕੰਮ ਕਰ ਰਹੇ ਨੇ। ਇਹ ਨੀਚੇ ਜਿਹੜਾ ਸਰਕਾਰ ਹੈ, ਜਿਹੜੇ ਅਫਸਰ ਨੇ, ਜਿਹੜੇ ਐਮਐਲਏ ਨੇ, ਇਹ ਸਾਰਾ ਕੁਝ ਜਿਹੜਾ ਮਾੜੀਆਂ ਕਾਰਗੁਜ਼ਾਰੀਆਂ ਉਹਨਾਂ ਦੀਆਂ ਨੇ। ਪਰ ਅਗਰ ਉਰੇ ਵੀ ਇਹ ਮਸਲਾ ਨਹੀਂ ਹੱਲ ਹੁੰਦਾ, ਫਿਰ ਜੋ ਸਾਡੇ ਕੋਲ ਲੀਗਲ ਆਪਸ਼ਨਸ ਹੈਗੀਆਂ, ਅਸੀਂ ਐਕਸਪਲੋਰ ਕਰਾਂਗੇ।
ਲੀਗਲ ਰੈਮਡੀਜ਼ ਯਾਨੀ ਕੋਰਟ ਦਾ ਰੁਖ ਕਰੋਗੇ, ਚਾਹੇ ਹਾਈ ਕੋਰਟ ਹੋਏ?
ਬਿਲਕੁਲ, ਜੋ ਸਾਡੇ ਕੋਲ ਲੀਗਲ ਆਪਸ਼ਨਸ ਹੈਗੀਆਂ, ਅਸੀਂ ਐਕਸਪਲੋਰ ਕਰਾਂਗੇ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਅੱਜ ਇਲੈਕਸ਼ਨ ਕਮਿਸ਼ਨ ਨੂੰ ਦਰਖਾਸਤ ਕੀਤੀ ਗਈ ਹੈ ਕਿ ਜਿੱਥੇ ਵੀ ਪ੍ਰੋਪਰ ਢੰਗ ਦੇ ਨਾਲ ਨਾਮਜ਼ਦਗੀਆਂ ਨਹੀਂ ਹੋਈਆਂ, ਉੱਥੇ ਡੇਟ ਜਿਹੜੀ ਹੈ ਐਕਸਟੈਂਡ ਕੀਤੀ ਜਾਏ। ਔਰ ਅੱਜ ਜਿਹੜੇ ਲਾਈਨਾਂ ਦੇ ਵਿੱਚ ਖੜੇ ਰਹੇ, ਕਿਉਂਕਿ ਕਈ ਇਹੋ ਜਿਹੇ ਸੈਂਟਰ ਸੀ ਜਿਨ੍ਹਾਂ ਦੇ ਉੱਪਰ ਨਾਮਜ਼ਦਗੀ ਨੂੰ ਲੈ ਕੇ ਵੱਡੀਆਂ ਭੀੜਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲੀਆਂ, ਤੇ ਇੱਥੇ ਆ ਡਾਇਰੈਕਸ਼ਨ ਜ਼ਰੂਰ ਜਾਰੀ ਹੋਈ, ਆਸ਼ਵਾਸਨ ਦਿੱਤਾ ਇਹਨਾਂ ਨੂੰ ਕਿ ਤਿੰਨ ਵਜੇ ਤੱਕ ਜਿਹੜੇ ਵੀ ਲਾਈਨ 'ਚ ਆ ਗਏ ਸੀ ਨਾਮਜ਼ਦਗੀ ਕਰਨ ਲਈ, ਉਹਨਾਂ ਦੇ ਨਾਮਜ਼ਦਗੀ ਪੇਪਰ ਜਿਹੜੇ ਨੇ ਦਾਖਲ ਕਰਾਏ ਜਾਣਗੇ, ਪ੍ਰੋਪਰ ਨਾਮਜ਼ਦਗੀ ਹੋਏਗੀ। ਲੇਕਿਨ ਓਵਰਆਲ ਜਿਸ ਢੰਗ ਦੇ ਨਾਲ ਲੀਗਲ ਰੈਮਡੀਜ਼ ਦੀ ਗੱਲ ਕਰ ਰਹੇ ਨੇ, ਕੋਰਟ ਜਾਣ ਦੀ ਵੀ ਗੱਲ ਕਰ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਵਫਦ, ਵੇਖਣ ਵਾਲੀ ਗੱਲ ਰਹੇਗੀ ਕਿ ਆਉਣ ਵਾਲੇ ਦਿਨਾਂ 'ਚ ਪੰਚਾਇਤੀ ਚੋਣਾਂ ਕੀ ਨਵੇਂ ਰੰਗ ਵਿਖਾਉਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।